ਆਪਣੇ ਅਗਲੇ ਕਾਲਰ ਨੇ ਅਮਰੀਕ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਮੈਂ ਨਾ ਥੋੜੀ ਜਿਹੀ ਇਨਫੋਰਮੇਸ਼ਨ ਸ਼ੇਅਰ ਕਰਦਾ, ਜਿਹੜੇ ਦੋ ਬਿੱਲ ਇੰਟਰੋਡਿਊਸ ਹੋਏ ਆ, ਇੱਕ ਫੈਡਰਲ ਲੈਵਲ ਤੇ ਤੇ ਇੱਕ Arkansas ਦੇ ਵਿੱਚ।
ਹਾਂਜੀ ਜੀ, Arkansas ਵਾਲਾ ਕਰਨ ਹੀ ਲੱਗੇ ਸੀ ਆਪਾਂ ਵੀ ਗੱਲ। ਹਾਂਜੀ।
ਉਹ ਅੱਛਾ।
ਜੀ।
ਫੈਡਰਲ ਇੱਕ ਤਾਂ ਆਪਣਾ ਫੈਡਰਲ ਲੈਵਲ ਤੇ ਇੰਟਰੋਡਿਊਸ ਹੋਇਆ ਆ, ਉਹ ਪੋਲਿਊਸ਼ਨ ਦੇ ਰਿਗਾਰਡਿੰਗ ਆ, ਤੇ ਉਹਦੇ ਵਿੱਚ ਇਹ ਪ੍ਰਪੋਜ਼ ਕੀਤਾ ਜਾ ਰਿਹਾ ਕਿ ਜਿਹੜੀ ਸਟੇਟਸ ਨੂੰ ਐਗਜ਼ੈਂਪਸ਼ਨ ਦਿੱਤੀਆਂ ਜਾਂਦੀਆਂ ਆ, ਉਹ ਖਤਮ ਕਰ ਦਿੱਤੀਆਂ ਜਾਣ।
ਹੂੰ ਹੂੰ ਅੱਛਾ, ਫਿਰ ਤਾਂ ਕਾਰਬ ਤੇ ਅਸਰ ਪਊਗਾ ਬਹੁਤ।
ਹਾਂ, ਕਾਰਬ ਦੇ ਜਿੰਨੇ ਲਾਅ ਆ, ਇਹਦੇ ਜਿਹੜੇ ਲਾਅ ਫੈਡਰਲ ਦੇ ਨਾਲ ਨਹੀਂ ਐਗਰੀ ਕਰਦੇ, ਉਹ ਸਾਰੇ ਖਤਮ ਹੋ ਸਕਦੇ ਉਹਦੇ ਵਿੱਚ।
ਜੇ ਉਹ ਪਾਸ ਹੋ ਜਾਂਦਾ ਤਾਂ, ਪਾਸ ਹੋਣ ਦੀ ਤਾਂ ਉਮੀਦ ਹੈਗੀ ਆ ਉੱਥੇ ਤਾਂ ਹੁਣ।
ਹਾਂਜੀ, ਤੇ ਉਹਦੇ ਨਾਲ ਤਾਂ ਟਰੱਕਿੰਗ 'ਚ ਬਹੁਤ ਜ਼ਿਆਦਾ ਫਰਕ ਪਏਗਾ, ਸਪੈਸ਼ਲੀ California ਦੇ ਅੰਦਰ।
California ਵਾਲੇ ਤਾਂ ਢੋਲ ਟੂਲ ਰਹਿ ਕੇ ਫਿਰ ਤਿਆਰ ਹੋ ਜਾਣਾ ਨਾ, ਕਿਉਂਕਿ ਕਾਰਬ ਨੇ ਤਾਂ ਬਹੁਤ ਸਾਰਿਆਂ ਦਾ ਸਾਹ ਸੁੱਤਿਆ ਹੋਇਆ ਕਿ ਨਹੀਂ?
ਤੇ ਜਿਹੜਾ ਆਪਣਾ Arkansas 'ਚ ਇੰਟਰੋਡਿਊਸ ਹੋਇਆ ਆ, ਉਹ ਹੈਗਾ ਵਰਕ ਪਰਮਿਟ ਦੇ ਰਿਲੇਟਡ, ਕਿ ਉਹ ਬਿੱਲ ਇੱਕ ਲਿਆ ਰਹੇ ਆ ਜਿਹਦੇ ਵਿੱਚ ਕਮਰਸ਼ੀਅਲ ਡਰਾਈਵਰ ਲਾਇਸੈਂਸ ਜਿਹੜਾ ਹੋਲਡ ਉਹੀ ਡਰਾਈਵ ਕਰ ਸਕਦਾ Arkansas ਦੇ ਵਿੱਚ ਜਿਹੜਾ US resident, permanent resident.
GREEN card ਜਾਂ ਸਿਟੀਜ਼ਨ ਹੋਵੇ ਜੀ।
ਹਾਂਜੀ।
ਇਹ California 'ਚ ਵੀ ਆਉਣ ਲੱਗਾ ਸੀਗਾ, ਕਾਫੀ ਸਾਲ ਪਹਿਲਾਂ ਦੀ ਗੱਲ ਆ, ਪਰ ਬਾਅਦ ਚ ਉਹਨਾਂ ਨੇ ਵਾਪਸ ਲੈ ਲਿਆ ਸੀ।
ਹਾਂਜੀ, ਪਰ ਜੇ ਇੱਕ ਰਿਪਬਲਿਕਨ ਸਟੇਟ ਇਦਾਂ ਕਰਦਾ ਆ, ਬਾਕੀ ਕਰਦੇ ਆ, ਤਾਂ ਇੱਕ ਤਰ੍ਹਾਂ ਬਹੁਤ ਜ਼ਿਆਦਾ ਉਹਨਾਂ ਲਈ ਵਰਕ ਪਰਮਿਟ ਵਾਲਿਆਂ ਲਈ ਫੇਰ ਯਾਨੀ ਕਿ ਕ੍ਰਾਸ ਕਰਨਾ ਇੰਪੋਸੀਬਲ, ਖਤਮ ਹੀ ਹੋ ਜਾਏਗਾ ਇਹ।
ਹਾਂ, ਉਹਨਾਂ ਨੇ ਇਹ ਚੀਜ਼ ਵਿੱਚ ਨਾਲ ਕਹੀ ਹੈ, ਉਹਨਾਂ ਨੇ ਕਿਹਾ ਵੀ ਇੰਗਲਿਸ਼ ਪ੍ਰੋਫੀਸ਼ੀਐਂਸੀ ਵੀ ਹੋਊਗੀ, ਉਸ ਤੋਂ ਬਗੈਰ ਵੀ ਨਹੀਂ ਅਸੀਂ ਤੁਹਾਨੂੰ ਜਿਹੜਾ ਉਹ ਦੇਣਾ। ਤੇ ਜੇ ਨਾਨ ਸਿਟੀਜ਼ਨ ਨੂੰ ਬੇਸਿਕਲੀ ਬੈਨ ਕਰ ਰਹੇ ਆ ਕਮਰਸ਼ੀਅਲ ਵਹੀਕਲ ਨੂੰ ਚਲਾਉਣ ਦੇ ਲਈ, ਚਾਹੇ ਜੇ US issued CDL ਜਿਹੜਾ ਆ ਉਸ ਤੋਂ ਬਗੈਰ ਜਿਹੜਾ ਉਹ ਨਾ ਹੋਊਗਾ, ਨਾਨ ਸਿਟੀਜ਼ਨਸ ਜਿਹੜੇ ਆ ਨਾ ਉਹ ਉੱਥੋਂ ਬੇਸਿਕਲੀ Arkansas 'ਚ ਕੰਮ ਨਹੀਂ ਕਰ ਸਕਦੇ ਫਿਰ।
ਤੇ ਜੇ ਉਹਨਾਂ ਤੋਂ ਕੋਈ ਐਕਸੀਡੈਂਟ ਹੋਊਗਾ ਨਾ, ਤਾਂ ਫੇਟਲ ਕ੍ਰੈਸ਼ ਹੋਊਗਾ, ਤਾਂ ਫੈਲਨੀ ਤੇ 10 ਸਾਲਾਂ ਦੀ ਸਜ਼ਾ, $10,000 ਤੱਕ ਫਾਈਨ। ਇੰਗਲਿਸ਼ ਦੀ ਪ੍ਰੋਫੀਸ਼ੀਐਂਸੀ ਜ਼ਰੂਰ ਹੋਣੀ ਚਾਹੀਦੀ ਆ। ਹੁਣ ਇੰਗਲਿਸ਼ ਵਾਲਾ ਤਾਂ ਟਰੰਪ ਉਹਨਾਂ ਨੇ ਆਲਰੇਡੀ ਐਗਜ਼ੀਕਿਊਟਿਵ ਆਰਡਰ ਜਾਰੀ ਕਰਤਾ ਵੀ ਇੰਗਲਿਸ਼ ਆਫੀਸ਼ੀਅਲ ਲੈਂਗੁਏਜ ਆ। ਸੋ ਇਹ ਬਿੱਲ ਮੋਸਟ ਪ੍ਰੋਬਬਲੀ Arkansas ਸਟੇਟ ਆ, ਜਿਸ ਤਰ੍ਹਾਂ ਭਾਜੀ ਹੁਣੀ ਦੱਸਿਆ, ਰਿਪਬਲਿਕਨ ਸਟੇਟ ਆ, ਤੇ ਉੱਥੇ ਦੀ ਗਵਰਨਰ ਵੀ ਸਾਨੂੰ ਪਤਾ ਆ ਵੀ ਟਰੰਪ ਉਹਨਾਂ ਦੇ ਬਹੁਤ ਲਾਗੇ ਆ, ਪਹਿਲਾਂ ਉਹਨਾਂ ਦੇ ਰਹੀ ਪ੍ਰੈਸ ਸੈਕਟਰੀ ਰਹੀ ਸੀ, ਤੇ ਉਹਦੇ ਵਿੱਚ ਉਹਨਾਂ ਨੇ
ਸਾਰਾ ਹਕਬੀ ਸੈਂਡਰਸ।
ਜੀ ਹਾਂ। ਸੋ ਇਹਦੇ ਚ ਉਹਨਾਂ ਨੇ ਇਹ ਕਿਹਾ ਵੀ road sign, warning sign English ਚ ਉਹਨਾਂ ਨੂੰ ਪੜ੍ਹਨੇ ਆਣੇ ਚਾਹੀਦੇ ਆ, ਟ੍ਰੈਫਿਕ ਦੇ ਕੰਟਰੋਲ ਡਿਵਾਈਸਸ ਉਹਨਾਂ ਨੂੰ ਅੰਡਰਸਟੈਂਡ ਹੋਣੀਆਂ ਚਾਹੀਦੀਆਂ, ਕਮਿਊਨੀਕੇਟ ਇਫੈਕਟਿਵਲੀ ਐਮਰਜੈਂਸੀ ਵੇਲੇ, ਐਮਰਜੈਂਸੀ ਸਰਵਿਸਿਜ਼ ਵੇਲੇ, ਲਾ ਐਨਫੋਰਸਮੈਂਟ ਦੇ ਨਾਲ ਤੇ ਹੋਰ ਡਰਾਈਵਰਸ ਦੇ ਨਾਲ। ਸੋ ਕਹਿੰਦੇ ਵੀ operating a commercial vehicle without proficiency in the English language could result a fine of $5,000.
ਲਓ ਜੀ, ਜੇ ਅੰਗਰੇਜ਼ੀ ਚ ਸਮਝ ਨਹੀਂ ਆਈ, ਹੁਣ ਇਹ ਬਹਾਨਾ ਨਹੀਂ ਚੱਲਣਾ ਵੀ ਮੈਨੂੰ ਸਮਝ ਨਹੀਂ ਆਈ। ਉਹ ਕਹਿੰਦੇ ਵੀ ਤੁਹਾਨੂੰ ਸਮਝ ਪੂਰੀ ਆਉਣੀ ਚਾਹੀਦੀ ਆ, ਨਹੀਂ ਤਾਂ ਜੁਰਮਾਨਾ 5000
ਇਹ ਵੀ ਸਰੋਤਿਆਂ ਨੂੰ ਦੱਸਦੇ ਜਾਈਏ, ਇਹ ਬਿੱਲ ਹਜੇ ਪਾਸ ਨਹੀਂ ਹੋਇਆ, ਪਰ ਫਰਵਰੀ 25 ਨੂੰ Secure Roads and Safe Trucking Act of 2025 HB 1569 bill ਆ, ਇਹ Arkansas ਦੀ ਸਟੇਟ ਅਸੈਂਬਲੀ ਦੇ ਵਿੱਚ ਇੰਟਰੋਡਿਊਸ ਕੀਤਾ ਗਿਆ ਹੈ। ਉੱਥੇ ਦੇ ਰਿਪਰੈਜ਼ੈਂਟੇਟਿਵ ਬੇਇੰਗ ਲੌਂਗ ਤੇ ਸੈਨੇਟਰ ਜੌਨ ਪੇਟਨ ਤੇ ਰਿਪਰੈਜ਼ੈਂਟੇਟਿਵ ਜੌਨ ਊਬੈਂਕਸ ਵੱਲੋਂ। ਸੋ ਜਦੋਂ ਪਾਸ ਹੁੰਦਾ ਆ, ਫਿਰ ਗਵਰਨਰ ਸਾਈਨ ਕਰਦਾ ਆ ਤੇ ਗਵਰਨਰ ਨੈਚੁਰਲੀ ਤੁਹਾਨੂੰ ਦੱਸਿਆ ਹੀ ਆ ਵੀ ਉਹ ਉਹਨਾਂ ਨੇ ਤਾਂ ਸਾਈਨ ਕਰੇ ਦੇਣਾ ਆ। ਸੋ ਜਦੋਂ ਇਹਦੇ ਬਾਰੇ ਅਪਡੇਟ ਹੋਊਗੀ, ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ, ਪਰ ਇਹ ਖਤਰਨਾਕ ਬਿੱਲ ਆ। ਜਿੱਦਾਂ ਪਹਿਲਾਂ ਭਾਜੀ ਹੁਣੀ ਦੱਸਿਆ ਵੀ ਇੱਕ ਸਟੇਟ ਆ ਰਿਪਬਲਿਕਨ ਨੇ ਕੀਤਾ, ਇਹ ਹੋਰ ਸਟੇਟਾਂ ਦੇ ਵਿੱਚ ਵੀ ਫਿਰ ਲਾਗੂ ਹੋ ਸਕਦਾ ਹੈਗਾ।
ਜੀ, thank you ਜੀ।
Thank you ਭਾਜੀ। ਅੱਛਾ, ਇੱਕ ਚੀਜ਼ ਹੋਰ ਸ਼ੇਅਰ ਕਰ ਸਕਦਾ?
ਜ਼ਰੂਰ ਜ਼ਰੂਰ, ਦੱਸੋ।
ਜੀ।
ਦੱਸੋ।
ਅੱਛਾ, ਮੈਂ ਕੱਲ 5 ਦੇ ਉੱਤੇ ਇਹ ਚੀਜ਼ ਅਬਜ਼ਰਵ ਕੀਤੀ ਸੀ। ਦੇਖੋ, ਮੈਂ ਪੂਰਾ ਰਿਲੀਜੀਅਨ ਨੂੰ ਫੇਵਰ ਕਰਦਾ, ਮੈਂ ਇਸ ਫੇਵਰ ਚ ਹੈਗਾ ਕਿ ਹਰੇਕ ਬੰਦਾ ਪੂਰੀ ਤਰ੍ਹਾਂ ਇੰਡੀਪੈਂਡੈਂਟਲੀ ਆਪਣਾ ਰਿਲੀਜਨ ਫੋਲੋ ਕਰ ਸਕੇ, ਲੇਕਿਨ ਉਹਦੇ ਨਾਲ ਨਾਲ ਕੁਝ ਥੋੜੀ ਜਿਹੀ ਰਿਸਪੌਂਸਿਬਿਲਟੀ ਵੀ ਆਉਂਦੀ ਹੈ। ਕੱਲ ਮੈਂ ਇੱਕ ਭਰਾ ਨੂੰ ਦੇਖਿਆ ਕਿ ਉਸ ਨੇ Amazon ਦਾ ਟ੍ਰੇਲਰ ਪੁੱਲ ਕਰ ਰਿਹਾ ਸੀ।
ਹੂੰ ਹੂੰ
ਹੋ ਸਕਦਾ ਕਿ ਉਹਦਾ ਨਮਾਜ਼ ਦਾ ਟਾਈਮ ਹੋ ਗਿਆ।
ਹੂੰ ਹੂੰ
ਉਹਨੇ ਸ਼ੋਲਡਰ ਤੇ ਹੀ ਪੁੱਲ ਕਰਕੇ ਟਰੱਕ ਦੇ ਅੱਗੇ ਨਮਾਜ਼ ਯਾਨੀ ਕਿ ਆਪਣੀ ਸ਼ੁਰੂ ਕਰ ਦਿੱਤੀ।
ਹੂੰ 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 ਹੂੰ
ਠੀਕ ਹੈ, ਥੋੜਾ ਜਿਹਾ ਪ੍ਰੀ ਪਲਾਨ ਕਰ ਲਓ, ਕੋਈ ਰੈਸਟ ਏਰੀਆ ਦੇਖ ਲਓ, ਕੋਈ ਟਰੱਕ ਸਟਾਪ ਦੇਖ ਲਓ। ਅਨਨੈਸੈਸਰਲੀ ਇੱਕ ਐਮਰਜੈਂਸੀ ਸਿਚੁਏਸ਼ਨ ਨਾ ਕ੍ਰੀਏਟ ਕਰੋ, ਸਪੈਸ਼ਲੀ ਰੋਡ ਸਾਈਡ, ਇੰਟਰਸਟੇਟ ਦੇ ਸਾਈਡ ਤੇ। ਇਹ ਮੈਂ ਯਾਨੀ ਕਿ ਮੈਂ ਕਿਸੇ ਰਿਲੀਜਨ ਦੇ ਨਾਲ ਕ੍ਰਿਟੀਕਲ ਜਾਂ ਕਮੈਂਟ ਨਹੀਂ ਕਰ ਰਿਹਾ, ਮੈਂ ਇਹ ਇਨ ਜਨਰਲੀ
ਸੇਫਟੀ ਦੀ ਗੱਲ ਆ ਜਾਂਦੀ ਹੈ ਇਹਦੇ ਵਿੱਚ ਵੀ ਉਹਨਾਂ ਲਈ ਵੀ ਰਿਸਕ ਤੇ ਦੂਜਿਆਂ ਲਈ ਵੀ ਰਿਸਕ ਆ ਜਾਂਦਾ ਹੈ।
ਹਾਂ ਹਾਂਜੀ, ਓਕੇ ਜੀ, thank
thank you, ਮਿਹਰਬਾਨੀ।
ਧੰਨਵਾਦ ਜੀ। ਬਿਲਕੁਲ, ਇਹ ਬਿਲਕੁਲ ਅਸੀਂ ਆਪਣਿਆਂ ਨੂੰ ਵੀ ਸਾਰਿਆਂ ਨੂੰ ਕਹਿੰਦੇ ਰਹਿੰਦੇ ਵੀ ਭਾਈ ਇਹ ਧਿਆਨ ਨਾ ਕਰੋ, ਜਿਹੜੇ ਜਿੰਨੇ ਪੋਸਟਰ ਵੀ ਲਾਉਂਦੇ ਆ, ਹੋਰ ਗੰਨਾਂ ਵਾਲੀਆਂ ਫੋਟੋਆਂ ਵੀ, ਸੋਸ਼ਲ ਮੀਡੀਆ ਦਾ ਤੁਹਾਨੂੰ ਦੱਸੇ ਦਿੱਤਾ ਹੈ ਵੀ ਹੁਣ ਜਿਹਦਾ GREEN CARD ਹੋਣਾ, GREEN CARD ਰੀਨਿਊ ਹੋਣਾ, ਸਿਟੀਜ਼ਨ ਬਣਨਾ ਆ, ਉਹ ਉਹਨਾਂ ਨੇ ਸੋਸ਼ਲ ਮੀਡੀਆ ਦੇ ਸਾਰੇ ਤੁਹਾਡੇ ਅਕਾਊਂਟ ਚੈੱਕ ਕਰਨੇ ਹੈਗੇ।
ਨਹੀਂ, ਹੁਣ ਦੇਖੋ, ਜਦੋਂ ਜਿਹੜੇ ਵੀ ਲੋਕ ਹੁਣ ਅਪਲਾਈ ਕਰਦੇ, ਉਹਨਾਂ ਨੂੰ ਪਤਾ ਅੱਗੇ ਨਹੀਂ ਸੀ ਇਹ ਹੁੰਦਾ, ਉਹ ਤੁਹਾਡਾ ਹਰ ਇੱਕ ਜਿਹੜੇ ਅਕਾਊਂਟ ਦਾ ਹੈਂਡਲ ਮੰਗਦੇ ਆ ਵੀ ਦੱਸੋ ਕਿਹੜਾ ਆ। ਨਾਲੇ ਇਹ ਨਹੀਂ ਆ ਵੀ ਮੈਂ ਹਾਈਡ ਕਰਤਾ ਤੇ ਮੈਂ ਆਰਕਾਈਵ ਕਰਤਾ ਤੇ ਉਹਨਾਂ ਨੂੰ ਪਤਾ ਨਹੀਂ ਲੱਗੂਗਾ। ਉਹਨਾਂ ਕੋਲ ਪਤਾ ਨਹੀਂ ਕਿਹੜੇ ਕਿਹੜੇ ਯੰਤਰ ਆ, ਉਹ ਸਾਰਾ ਕੁਝ ਦੇਖ ਲੈਂਦੇ ਆ। ਅੱਛਾ, ਇਸ ਤੋਂ ਪਹਿਲੀ ਵਾਲੀ ਗੱਲ ਦੇ ਵਿੱਚ ਹਰਜੋਤ ਸਿੰਘ ਜੀ, ਮੈਂ ਇੱਕ ਚੀਜ਼ ਨਾਲ ਹੋਰ ਐਡ ਕਰਨਾ ਚਾਹੁੰਦਾ। ਹੁਣ ਮੰਨ ਲਓ ਵੀ ਜਿੱਦਾਂ ਹੁਣ ਆਰਕਨਸਾ ਨੇ ਇਦਾਂ ਕਰਤਾ, ਹੁਣ ਆਲੇ ਦੁਆਲੇ ਕਿਹੜੇ ਸੂਬੇ ਆ? Louisiana, Missouri, Iowa, Minnesota, Oklahoma, Texas, Alabama, Tennessee, Illinois, ਇਹ ਮਤਲਬ ਜਿਹੜਾ ਮਿਡ ਵੈਸਟ ਦਾ ਰਸਟ ਬੈਲਟ ਜਿਹੜੀ ਜਿਸ ਨੂੰ ਵੀ ਆਖ ਦਿੱਤਾ ਜਾਂਦਾ ਹੈ। ਹੁਣ ਮੰਨ ਲਓ ਵੀ ਇਦਾਂ ਦੇ ਕਾਨੂੰਨ ਉਹ ਸਾਰੇ ਲੈ ਆਉਣ, ਇਹ ਤਾਂ ਕੰਧ ਉਸਰ ਗਈ ਨਾ, ਨਾ ਦਿਖਣ ਵਾਲੀ ਕੰਧ ਉਸਰ ਗਈ। ਜਿਹੜਾ ਕੋਈ ਟਰੱਕਰ ਆ, ਜਿਹੜੇ California ਵਿੱਚ ਚਾਹੇ ਅਲਾਊਡ ਹੋਵੇ, ਤੇ ਜੇ ਉਹ ਮੰਨ ਲਓ ਇਦਾਂ ਦੀ ਕੰਧ ਉਹ ਬਣਾ ਦਿੰਦੇ ਵੀ ਤੁਸੀਂ ਇਧਰੋਂ ਦੀ ਭਾਈ ਨਾਨ ਸਿਟੀਜ਼ਨ ਕ੍ਰਾਸ ਹੀ ਨਹੀਂ ਕਰ ਸਕਦਾ ਟਰੱਕ ਦੇ ਨਾਲ ਕਮਰਸ਼ੀਅਲ ਲਾਇਸੈਂਸ, ਜੇ ਉਹ ਸਿਟੀਜ਼ਨ ਨਹੀਂ ਆ ਤੇ ਜਾਂ ਉਹ GREEN CARD ਨਹੀਂ ਆ, ਤਾਂ ਫਿਰ ਆਪਾਂ ਕੀ ਕਰਾਂਗੇ? ਫਿਰ ਉਹ ਸਿਚੁਏਸ਼ਨ ਬਹੁਤ ਜ਼ਿਆਦਾ ਚੇਂਜ ਹੋ ਸਕਦੀ ਆ, ਅਚਨਚੇਤੀ ਚੇਂਜ ਹੋ ਜਾਂਦੀ ਆ। ਇਹ ਇੱਕ ਡੋਮੀਨੋ ਇਫੈਕਟ ਕਹੀਏ ਇਸ ਤਰੀਕੇ ਦੇ ਨਾਲ ਲੱਗਦਾ ਆ।
ਇਹ ਵੀ ਨਹੀਂ ਪਤਾ ਵੀ ਹੋ ਸਕਦਾ ਵੀ ਅੰਦਰ ਖਾਤੇ ਉਹਨਾਂ ਨੇ ਇਹ ਸੋਚਿਆ ਵੀ ਹੋਵੇ ਵੀ ਇਦਾਂ ਦੀ ਚੀਜ਼ ਹੋਵੇ। ਆਪਾਂ ਦੇਖਦੇ ਹਾਂ ਵੀ ਜਿਹੜੇ ਕਾਨੂੰਨ ਰੀਸੈਂਟਲੀ ਖਾਸ ਕਰਕੇ ਜਿਹੜੇ ਅਬੋਰਸ਼ਨ ਵਾਲੇ ਜਦੋਂ ਵਾਪਸ ਲਿਆ ਸੀ, ਉਸ ਤੋਂ ਬਾਅਦ ਚ ਕਿੰਨਾ ਧੜੱਲੇ ਦੇ ਨਾਲ ਜਿਹੜੀਆਂ ਖਾਸ ਕਰਕੇ ਰੈੱਡ ਸਟੇਟਸ ਆ, ਉਹਨਾਂ ਨੇ ਬੜੀ ਤੇਜ਼ੀ ਦੇ ਨਾਲ ਉੱਦਾਂ ਦੇ ਆਪੋ ਆਪਣੇ ਕਾਨੂੰਨ ਆ, ਆਪੋ ਆਪਣੇ ਸੂਬੇ ਦੇ ਜਿਹੜੇ ਉਹ ਨਵੇਂ-ਨਵੇਂ ਬਣਾ ਕੇ ਜਿਹੜੇ ਉਹ ਲਾਗੂ ਜਿਹੜੇ ਉਹ ਕਰ ਦਿੱਤੇ ਸੀਗੇ। ਸੋ ਇਹਦੇ ਵਿੱਚ ਇਹ ਵੀ ਚੀਜ਼ ਜਿਹੜੀ ਉਹ ਹੋ ਸਕਦੀ ਹੈ, ਇਸ ਇੱਕ ਐਂਗਲ ਤੋਂ ਵੀ ਜਿਹੜਾ ਉਹ ਆਪਾਂ ਨੂੰ ਦੇਖਣ ਦੀ, ਸਮਝਣ ਦੀ ਜਿਹੜੀ ਉਹ ਜ਼ਰੂਰਤ ਆ। Arkansas ਵਾਲਾ ਜਿਹੜਾ ਇਹ ਬਿੱਲ ਆ, ਇਹ ਨਾਨ ਸਿਟੀਜ਼ਨਸ ਨੂੰ CDL issue ਜਿਹੜਾ ਉਹ ਨਹੀਂ ਹੋਊਗਾ। ਉਹ ਤੋਂ ਬਗੈਰ ਜਿਹੜੇ ਆ ਕਹਿੰਦੇ ਵੀ ਉਹ ਉੱਥੋਂ ਦੀ ਤੁਹਾਨੂੰ ਲੰਘਣਾ ਵੀ ਜਿਹੜਾ ਉਹ ਨਾਮੁਮਕਿਨ ਵਾਲੀ ਗੱਲ ਜਿਹੜੀ ਉਹ ਕਰ ਸਕਦੇ ਆ, ਜੇ ਉਹ ਐਨਫੋਰਸ ਕਰਨ ਦੇ ਉੱਤੇ ਆਉਂਦੇ ਹੈਗੇ ਆ। ਆਪਣੇ ਅਗਲੇ ਕਾਲਰ ਹਰਜੋਤ ਸਿੰਘ ਜੀ ਜੁੜੇ ਨੇ, ਸਨੀ। ਹਾਂਜੀ ਸਨੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੀ।
ਸਤਿ ਸ਼੍ਰੀ ਅਕਾਲ।
ਮੈਂ ਇਹੀ ਕਹਿਣਾ ਸੀਗਾ, ਤੁਸੀਂ ਟਰੱਕ ਦੀ ਗੱਲ ਕੀਤੀ ਨਾ, ਪਿਛਲੇ ਹਫਤੇ ਇੱਕ ਬੰਦਾ ਅਕਿਊਜ਼ ਕਰ ਰਿਹਾ ਸੀ ਉਹਨਾਂ ਨੂੰ, ਮੈਨੂੰ ਸਕੇਲ ਨੂੰ। ਇਹ ਚੀਜ਼ ਦਾ ਬੜਾ ਇਫੈਕਟ ਪੈਂਦਾ। ਇਹ ਨਾ ਸੋਚੋ ਕਿ ਵੀ ਅਸੀਂ ਕਹਿ ਤਾ, ਉਹ ਬੰਦਾ ਕਹਿ ਰਿਹਾ ਸੀ ਨਾ ਸਕੇਲ ਤੇ ਪੈਸੇ ਲੈਂਦੇ ਆ। ਕੋਈ ਪੁਲਿਸ ਆਫਿਸ, ਕੋਈ ਇਮੀਗ੍ਰੇਸ਼ਨ ਆਫਿਸ ਪੈਸੇ ਨਹੀਂ ਲੈਂਦਾ ਹੈਗਾ। ਉਹ ਚੀਜ਼ ਦਾ ਬਹੁਤ ਇਫੈਕਟ ਪੈਣਾ ਟਰੱਕਾਂ ਵਾਲੇ ਤੇ, ਕਿਉਂਕਿ ਕਿਸੇ ਨੂੰ ਡਿਫੇਮ ਕਰਨਾ ਨਾ, it's against the law.
ਹੂੰ ਹੂੰ ਹੂੰ
ਕਿਸੇ ਨੂੰ ਵੀ, ਭਾਵੇਂ ਤੁਸੀਂ ਹੋ, ਹਾਂਜੀ, ਭਾਵੇਂ ਤੁਸੀਂ ਹੋ, ਚਾਹੇ ਮੈਂ ਆ, ਉਹ ਜਿੰਨੇ ਵੀ ਕਰੇ ਟਰੱਕ ਡਰਾਈਵਰ ਨੇ ਰੋਟੀ ਕਮਾਉਂਦੇ ਆ, ਉਹਨਾਂ ਦੇ ਉੱਪਰ ਐਕਸ਼ਨ ਆਉਣਾ।
ਹਾਂਜੀ, ਵਿਦਆਊਟ ਪ੍ਰੂਫ ਤਾਂ ਨਹੀਂ ਕਰ ਸਕਦੇ ਤੁਸੀਂ, ਬਿਲਕੁਲ।
ਹੁਣ ਜਿੰਨੇ ਵੀ ਬੰਦੇ ਦੇ ਬਿਜ਼ਨਸ ਟਰੱਕਾਂ ਦੇ, ਉਹ ਸਾਰੇ ਉਹਨਾਂ ਨੇ ਰੋਕ ਕੇ ਨਾ ਇਹੀ ਚੀਜ਼ ਮੂਹਰੇ ਲੈ ਕੇ ਆਉਣੀ ਆ, ਇਹ ਵੀ ਬੰਦਾ ਅਕਿਊਜ਼ ਕਰਦਾ। ਇੱਕ ਬੰਦੇ ਨੇ ਤਾਂ ਆਪਣਾ ਮੂੰਹ ਖੋਲਤਾ, ਪਰ ਦੂਜਿਆਂ ਦੀ ਖਾਤਰ ਬੜਾ ਇਫੈਕਟ ਹੁੰਦਾ ਇਹ ਚੀਜ਼ ਦਾ। ਕਦੇ ਵੀ ਕਿਸੇ ਨੂੰ ਮਾੜਾ ਨਾ ਕਹੋ, ਜਿੰਨਾ ਅੱਖੀਂ ਦੇਖੇ ਤੇ ਕੰਨੀ ਸੁਣੇ, ਕਿਸੇ ਨੂੰ ਕਹਿਣਾ ਨਹੀਂ ਚਾਹੀਦਾ।
ਜੀ ਬਿਲਕੁਲ।
ਉਹ ਬੰਦਾ ਆਪਣੀ ਰੋਜੀ ਕਮਾਉਣ ਦੀ ਖਾਤਰ ਆਇਆ ਸੀ ਉੱਥੇ, ਨਾ ਕਿ ਉਹ ਦੂਜੇ ਨਾਲ ਆਪਦੇ ਪੈਸੇ ਅੱਧੇ ਲੈਣ ਆਇਆ ਸੀ ਕੰਮ। ਮੈਂ ਇਹੀ ਕਹਿਣਾ ਸੀ, thank you very much.
Thank you.
I don't drive truck. I'm a retired pharmacist. It just pisses me off. People accuse everybody else. ਮੈਂ ਆਪ ਦੀ ਕਹਾਣੀ ਦੱਸਦਾ, ਮੇਰੇ ਕਿਸੇ ਨੇ 5 ਸਾਲ ਜਹਾਂ ਲਾਇਆ ਸੀ ਸਾਡੇ ਇੰਡੀਅਨ ਨੂੰ, ਮੈਂ ਕੱਚਾ ਸੀ। ਜਦੋਂ ਮੈਂ 5 ਸਾਲ ਤੱਕ ਮੇਰੇ ਚੈੱਕ ਰੋਕੀ, ਫਿਰ ਜਦੋਂ ਮੈਂ ਪੱਕਾ ਹੋਇਆ, ਫਿਰ ਜਾ ਕੇ ਜਦੋਂ ਮੈਂ ਉਹਨੂੰ ਦਬਕਾ ਦਿੱਤਾ, ਉਦੋਂ ਮੇਰੇ ਪੈਸੇ ਦਿੱਤੇ ਸੀਗੇ। ਸਾਡੇ ਬੰਦੇ ਖੁਦ ਹੀ ਆਪਦੇ ਪੈਰਾਂ ਕੁਹਾੜਾ ਮਾਰਦੇ ਆ।
ਜੀ
ਹੂੰ ਹੂੰ
ਜੀ
ਇਹ ਪੁਲਿਸ ਇੱਥੇ ਇਮੀਗ੍ਰੇਸ਼ਨ ਹੀ ਪੁਲਿਸ ਕੁਛ ਨਹੀਂ ਕਹਿੰਦੀ, ਆਪਾਂ ਖੁਦ ਗਲਤੀਆਂ ਕਰ। ਹੁਣ ਦੇਖਿਆ ਕੈਨੇਡਾ 'ਚ ਕਿਵੇਂ ਇੱਕ ਦੂਜੇ ਨੂੰ ਟੋ ਵਾਲੇ ਆ ਜਿਹੜੇ ਇੱਕ ਦੂਜੇ ਟੋ ਟਰੱਕ ਇੱਕ ਦੂਜੇ ਨੂੰ ਗੋਲੀਆਂ ਮਾਰਦੇ ਆ, ਅੱਜ ਦੀ ਖਬਰ ਆ।